ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਆਪਾਂ ਨੇ ਇਹ ਵਾਲਾ ਸਿੰਗਲ ਸੂਟ ਰੈਡੀ ਕੀਤਾ ਗਾ। ਸਿੰਗਲ ਸੂਟ ਰੈਡੀ ਕੀਤਾ ਜਿਹੜਾ ਆਪਾਂ ਨੇ ਕੰਪਿਊਟਰ ਮਸ਼ੀਨ ਦੇ ਉੱਪਰ ਨਹੀਂ ਰੈਡੀ ਕੀਤਾ, ਇਹ ਆਪਾਂ ਨੇ ਪਫ ਵਾਲੀ ਮਸ਼ੀਨ ਦੇ ਉੱਪਰ ਰੈਡੀ ਕੀਤਾ, ਵਿਦ ਦੁਪੱਟਾ ਰੈਡੀ ਕੀਤਾ। ਸੂਟ ਦੀ ਫੁੱਲ ਲੁੱਕ ਕੁਛ ਇਸ ਟਾਈਪ ਦੀ ਆ। ਮੈਂ ਤੁਹਾਨੂੰ ਸੂਟ ਪ੍ਰੋਪਰ ਸਾਰਾ ਖੋਲ ਕੇ ਦਿਖਾ ਦੇਣੀ ਆ। ਇਹ ਆਪਾਂ ਨੇ ਜਿਹੜਾ ਸੂਟ ਰੈਡੀ ਕੀਤਾ ਜੀ, ਪਿਓਰ ਕਾਟਨ ਸਟੱਫ ਦੇ ਉੱਪਰ ਰੈਡੀ ਕੀਤਾ ਗਾ। ਨੀਚੇ ਬਹੁਤ ਹੀ ਸੋਹਣਾ ਜਿਹੜਾ ਇਹਦਾ ਆਪਾਂ ਨੇ ਕੱਟ ਵਰਕ ਕੀਤਾ, ਸਾਰਾ ਦੂਸਰੀ ਮਸ਼ੀਨ ਨਾਲ ਆਪਣਾ ਜਿਹੜਾ ਇਹ ਵਾਲਾ ਕੰਮ ਕੀਤਾ ਹੋਇਆ ਜੀ। ਇਹ ਵਾਲਾ ਕੰਮ ਵੀ ਮੈਂ ਦੂਸਰੀ ਮਸ਼ੀਨ ਚਲਾਉਣ ਦਾ ਵੀ ਖੁਦ ਹੀ ਕਰਦੀ ਹੈਗੀ। ਇਹ ਆ ਗਏ ਬਹੁਤ ਹੀ ਪਿਆਰੇ ਫਲਾਵਰ ਆ। ਇਹ ਫਲਾਵਰ ਦੇ ਵਿੱਚ ਸ਼ੇਡ ਤੁਸੀਂ ਦੇਖ ਸਕਦੇ ਹੋ, ਸੇਮ ਪੱਤੀਆਂ ਆਈਆਂ, ਪੱਤੀਆਂ ਦੇ ਵਿੱਚ ਵੀ ਸ਼ੇਡ ਮਾਰੀ ਹੋਈ ਹੈ। ਇਹ ਵਾਲਾ ਘੇਰੇ ਤੋਂ ਜਿਹੜਾ ਥੋੜਾ ਜਿਹਾ ਉੱਪਰ ਉੱਠ ਕੇ ਆਪਣਾ ਘੇਰੇ ਦਾ ਵਰਕ ਕੀਤਾ ਹੋਇਆ ਹੈਗਾ, 5 ਇੰਚ ਉੱਪਰ ਜਾ ਕੇ ਨੀਚੇ ਕੱਟ ਵਰਕ ਹੋਇਆ। ਇਹ ਘੇਰੇ ਦੇ ਉੱਪਰ ਵਰਕ ਆਇਆ ਹੋਇਆ। ਸੇਮ ਹੀ ਆਪਾਂ ਨੇ ਜਿਹੜਾ ਵਰਕ ਆ ਇਹਦੀਆਂ ਬਾਹਾਂ ਦੇ ਉੱਪਰ ਵੀ ਕੀਤਾ। ਬਾਹਾਂ ਦੇ ਉੱਪਰ ਵੀ ਬਹੁਤ ਹੀ ਸੋਹਣਾ ਨੀਟ ਐਂਡ ਕਲੀਨ ਜਿਹਾ ਜਿਹੜਾ ਇਹ ਵਾਲਾ ਕੰਮ ਕੀਤਾ ਹੋਇਆ ਸੀ। ਇਹ ਵਾਲਾ ਬਾਹਾਂ ਦੇ ਉੱਪਰ ਆ ਗਿਆ ਤੇ ਇਹ ਸ਼ਰਟ ਦੇ ਫਰੰਟ ਦੇ ਉੱਪਰ ਆ ਗਿਆ। ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ ਹੈਗਾ। ਤੇ ਇਹਦੇ ਨਾਲ ਜਿਹੜੀ ਬਾਟਮ ਲਗਵਾਈ ਆ, ਬਾਟਮ ਪਲੇਨ ਲਗਾਈ ਆ। ਦੁਪੱਟਾ ਜਿਹੜਾ ਕੀਤਾ ਆਪਾਂ ਨੇ ਟਾਈ ਐਂਡ ਡਾਈ ਦਾ ਦੁਪੱਟਾ ਇਹਦੇ ਨਾਲ ਆਪਾਂ ਨੇ ਡਾਈ ਕਰਵਾਇਆ ਸੀ, ਟਾਈ ਐਂਡ ਡਾਈ ਦਾ ਦੁਪੱਟਾ। ਇਹ ਸੂਟ ਫੁੱਲ ਲੁੱਕ ਕੁਛ ਇਸ ਟਾਈਪ ਦੀ ਹੈ ਇਹ ਵਾਲੇ ਸੂਟ ਦੀ। ਅਗਰ ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਤਾਂ ਮੇਰੇ ਨੰਬਰ ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਤੁਸੀਂ ਇਹ ਸੇਮ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋ। ਅਗਰ ਕੋਈ ਹੋਰ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ, ਹੋਰ ਵੀ ਰੈਡੀ ਕਰਵਾ ਸਕਦੇ ਹੋ। ਆਪਣਾ ਫੈਬਰਿਕ ਸੈਂਡ ਕਰਕੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਫੈਬਰਿਕ ਸੈਂਡ ਕਰਕੇ ਵੀ ਵਰਕ ਕਰਵਾ ਸਕਦੇ ਹੋ। ਕੋਈ ਵੀ ਡਿਜ਼ਾਈਨ ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਕਨਵਰਟ ਕਰਵਾ ਸਕਦੇ ਹੋ। ਲਾਈਕ ਇਹ ਵਾਲਾ ਡਿਜ਼ਾਈਨ ਸੇਮ ਤੁਸੀਂ ਕੰਪਿਊਟਰ ਮਸ਼ੀਨ ਤੇ ਵੀ ਕਰਵਾ ਸਕਦੇ ਹੋ, ਹੈਂਡ ਵਰਕ ਦੇ ਵਿੱਚ ਵੀ ਕਰਵਾ ਸਕਦੇ ਹੋ, ਆਰੀ ਦੇ ਵਿੱਚ ਵੀ ਕਰਵਾ ਸਕਦੇ ਹੋ, ਪੇਂਟ ਦੇ ਵਿੱਚ ਵੀ ਕਰਵਾ ਸਕਦੇ ਹੋ ਜੀ। ਕਿਸੇ ਵੀ ਚੀਜ਼ ਦੇ ਵਿੱਚ ਕੋਈ ਵੀ ਡਿਜ਼ਾਈਨ ਕਨਵਰਟ ਕਰਵਾ ਸਕਦੇ ਹੋ। ਅਗਰ ਤੁਸੀਂ ਇਹ ਕਰਵਾਉਣਾ ਚਾਹੁੰਦੇ ਹੋ ਜਾਂ ਕੋਈ ਹੋਰ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ ਤੇ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।